ਹੈਲੋ ਦੋਸਤੋ, ਸਵਾਗਤ ਆ ਤੁਹਾਡਾ ਮੇਰੇ YouTube cooking channel Libra cooking ਦੇ ਵਿੱਚ। ਤੇ ਅੱਜ ਆਪਾਂ ਬਣਾਵਾਂਗੇ ਪੋਟੈਟੋ grilled sandwich. ਉਹਦੇ ਲਈ ਮੈਂ ਧਨੀਆ, ਅਦਰਕ, ਪਿਆਜ਼ ਤੇ ਹਰੀ ਮਿਰਚ ਨੂੰ ਆ ਜਿਹੜਾ ਫਾਈਨ ਚੌਪ ਕਰ ਲਿਆ ਹੈ ਮਿਕਸੀ ਦੇ ਵਿੱਚ। ਦੇਖੋ, ਇਦਾਂ ਆਪਾਂ ਨੇ ਜਿਹੜਾ ਇਹਦਾ ਪੇਸਟ ਬਣਾ ਲੈਣਾ ਹੈ ਤੇ ਇਹਨੂੰ ਆਪਾਂ ਫਿਰ ਇੱਕ ਭਾਂਡੇ ਦੇ ਵਿੱਚ ਜਿਹੜਾ ਕੱਢ ਲਾਂਗੇ ਕੌਲੀ 'ਚ। ਤੇ ਬਹੁਤ ਹੀ ਈਜ਼ੀ ਰੈਸਪੀ ਆ, ਤੁਸੀਂ ਬੱਚਿਆਂ ਨੂੰ ਟਿਫਨ ਦੇ ਵਿੱਚ ਪਾ ਕੇ ਤੇ ਸਵੇਰੇ ਨਾਸ਼ਤੇ ਦੇ ਤੌਰ ਤੇ ਬ੍ਰੇਕਫਾਸਟ ਦੇ ਵਿੱਚ ਜ਼ਰੂਰ ਬਣਾਇਓ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਇਹਨੂੰ ਆਪਾਂ ਸਾਰੇ ਪੇਸਟ ਨੂੰ ਆ ਜਿਹੜਾ ਕੌਲੀ 'ਚ ਕੱਢ ਲਿਆ ਵਾ। ਤੇ ਇਸ ਤੋਂ ਬਾਅਦ ਮੈਂ ਜਿਹੜੇ ਆਲੂ ਨੇ ਉਹ ਪਹਿਲਾਂ ਹੀ ਉਬਾਲ ਕੇ ਰੱਖੇ ਹੋਏ ਨੇ ਤੇ ਚੰਗੀ ਤਰ੍ਹਾਂ ਦੇ ਨਾਲ ਆਪਾਂ ਜਿਹੜਾ ਪੀਸ ਕੇ ਆਲੂਆਂ ਨੂੰ ਭੰਨ ਕੇ ਉਹਦੇ ਵਿੱਚ ਆ ਜਿਹੜਾ ਇਹ ਆਪਾਂ ਪੇਸਟ ਤਿਆਰ ਕੀਤਾ ਸੀਗਾ, ਅਦਰਕ, ਲਸਣ, ਧਨੀਆ ਵਗੈਰਾ ਪਾਇਆ ਸੀ ਆਪਾਂ ਇਹਦੇ ਵਿੱਚ, ਪਿਆਜ਼ ਵੀ ਪਾਏ ਸੀਗੇ। ਤੁਸੀਂ ਅਦਰਕ ਲਸਣ ਸਕਿੱਪ ਵੀ ਕਰ ਸਕਦੇ ਹੋ ਕਿਉਂਕਿ ਕਈ ਵਾਰੀ ਬੱਚੇ ਖਾਣਾ ਪਸੰਦ ਨਹੀਂ ਕਰਦੇ। ਤੇ ਇਹਦੇ ਵਿੱਚ ਆਪਾਂ ਫਿਰ ਟੇਸਟ ਦੇ ਅਨੁਸਾਰ ਆ ਜਿਹੜਾ ਨਮਕ ਪਾ ਦੇਣਾ ਤੇ ਥੋੜ੍ਹੀ ਜਿਹੀ ਇਹ 'ਚ ਰੈੱਡ ਚਿੱਲੀ ਪਾ ਦੇਣੀ ਆ। ਤੁਸੀਂ ਮਿਰਚਾਂ ਸਕਿੱਪ ਵੀ ਕਰ ਸਕਦੇ ਹੋ। ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਆ ਜਿਹੜਾ ਮਿਕਸ ਕਰ ਲਾਂਗੇ ਚਮਚੇ ਨਾਲ, ਸਾਰੇ ਮਸਾਲੇ ਆ ਜਿਹੜੇ ਇਹਦੇ ਵਿੱਚ ਰਲਾ ਲਾਂਗੇ। ਇਹ ਆਪਣਾ ਜਿਹੜਾ ਬੈਟਰ ਆ sandwich ਦਾ ਉਹ ਰੈਡੀ ਹੋ ਗਿਆ ਵਾ। ਇੱਦਾਂ ਸਾਰਾ ਆਪਾਂ ਨੇ ਜਿਹੜਾ ਇਹਨੂੰ ਰਲਾ ਲੈਣਾ ਹੈ। ਤੇ ਇੱਦਾਂ ਦੀਆਂ ਹੋਰ ਰੈਸਪੀ ਜਾਣਨ ਦੇ ਲਈ ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਹੁਣ ਆਪਾਂ ਦੋ ਬ੍ਰੈਡ ਲੈਣੇ ਆ, ਮੈਂ ਬਰਾਊਨ ਬ੍ਰੈਡ ਲਏ ਨੇ। ਤੇ ਇਹਦੇ ਉੱਤੇ ਆਪਾਂ ਨੇ ਜਿਹੜਾ ਟੋਮੈਟੋ ਸੌਸ ਆ ਉਹ ਦੋਨਾਂ ਬ੍ਰੈਡਾਂ ਤੇ ਲਾ ਲੈਣੀ ਆ ਚੰਗੀ ਤਰ੍ਹਾਂ ਨਾਲ। ਤੇ ਹੁਣ ਆਪਾਂ ਜਿਹੜਾ ਪੇਸਟ ਬਣਾ ਕੇ ਰੱਖਿਆ ਵਾ ਉਹਨੂੰ ਇਹਦੇ ਉੱਤੇ ਚੰਗੀ ਤਰ੍ਹਾਂ ਦੇ ਨਾਲ ਆ ਜਿਹੜਾ ਸਪਰੈਡ ਕਰ ਦਾਂਗੇ ਬ੍ਰੈਡ ਦੇ ਉੱਪਰ, ਇੱਦਾਂ ਚੰਗੀ ਤਰ੍ਹਾਂ ਨਾਲ ਲਾ ਦਾਂਗੇ। ਦੇਖੋ ਜੀ, ਤੇ ਇਸ ਤੋਂ ਬਾਅਦ ਮੈਂ ਫਾਇਲ ਪੇਪਰ ਲਿਆ ਹੈ ਤੇ ਦੇਸੀ ਘਿਓ ਆ ਜਿਹੜਾ ਬ੍ਰੈਡ ਦੇ ਆਪਾਂ ਦੋਨੇ ਪਾਸੇ ਲਾ ਦੇਣਾ ਹੈ। ਬਹੁਤ ਹੀ ਟੇਸਟੀ ਬਣਦੇ ਨੇ ਤੇ ਬਹੁਤ ਹੀ ਕ੍ਰਿਸਪੀ ਬਣਦੇ ਆ। ਇਹ ਮੈਂ ਫਾਇਲ ਪੇਪਰ ਤਾਂ ਵਰਤਿਆ ਕਿਉਂਕਿ ਜਿਹੜਾ ਇਹ sandwich ਬਣਾਉਣ ਵਾਲਾ ਆਪਣਾ ਹੈਗਾ ਵਾ ਭਾਂਡਾ, ਉਹਦਾ ਰਹਿੰਦਾ ਰੰਗ ਇੱਦਾਂ। ਠੀਕ ਹੈ ਜੀ, ਆਪਾਂ ਇਹਨੂੰ ਫਿਰ ਆ ਜਿਹੜਾ ਪਕਾ ਲਾਂਗੇ। ਇਹਦਾ ਕਲਰ ਲਹਿੰਦਾ ਵਾ। ਪੈਂਤੀ ਪੈਂਤੀ ਜਿਹੜਾ ਆਪਾਂ ਸੈਕਿੰਡ ਆ ਇਹਨੂੰ ਦੋਨੋਂ ਪਾਸਿਓਂ ਆ ਜਿਹੜਾ ਕੁੱਕ ਕਰ ਲੈਣਾ ਵਾ ਤੇ ਬਹੁਤ ਹੀ ਕ੍ਰਿਸਪੀ ਤੇ ਟੇਸਟੀ ਬਣਦਾ ਵਾ।
ਪੈਂਤੀ ਮਿੰਟ ਇੱਕ ਪਾਸਿਓਂ ਤੇ ਪੈਂਤੀ ਸੌਰੀ ਪੈਂਤੀ ਸੈਕਿੰਡ ਇੱਕ ਪਾਸਿਓਂ, ਪੈਂਤੀ ਸੈਕਿੰਡ, ਯਾਨੀ ਕਿ ਪੂਰਾ ਇੱਕ ਮਿੰਟ ਦੇ ਵਿੱਚ ਜਿਹੜਾ ਆਪਣਾ ਇਹ sandwich ਆ, ਪੋਟੈਟੋ sandwich, ਉਹ ਰੈਡੀ ਹੋ ਜਾਊਗਾ। ਦੇਖੋ ਜੀ, ਹੁਣ ਆਪਾਂ ਇਹਨੂੰ ਜਿਹੜਾ ਕੱਢ ਲਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਬਣਿਆ ਵਾ। ਦੇਖੋ ਕਿੰਨਾ ਵਧੀਆ grilled ਹੋਇਆ ਹੈ। ਇਹਨੂੰ ਆਪਾਂ ਹੁਣ ਇਹ ਕੱਟ ਲਾਂਗੇ ਦੋ ਪੀਸਾਂ ਦੇ ਵਿੱਚ। ਸੌਸ ਨਾਲ, ਚਾਹ ਨਾਲ ਤੁਸੀਂ ਜਦ ਜੀ ਕਰੇ ਬਣਾਓ ਤੇ ਖਾਓ। ਤੇ ਮੈਨੂੰ ਕਮੈਂਟਾਂ ਜ਼ਰੂਰ ਦੱਸਿਓ ਵੀ ਤੁਹਾਡਾ ਇਹ ਜਿਹੜਾ ਪੋਟੈਟੋ grilled sandwich ਆ ਕਿੱਦਾਂ ਦਾ ਬਣਿਆ। ਦੇਸੀ ਘਿਓ ਜੇ ਲਾਉਂਦੇ ਆ ਤਾਂ ਬਹੁਤ ਹੀ ਜ਼ਿਆਦਾ ਸਵਾਦ ਆਉਂਦਾ ਏ, ਬਹੁਤ ਹੀ ਟੇਸਟੀ ਬਣਦਾ ਵਾ। ਤੇ ਇਦਾਂ ਦੀਆਂ ਹੋਰ ਈਜ਼ੀ ਰੈਸਪੀ ਜਾਣਨ ਦੇ ਲਈ ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ।